Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਰੰਗਲਾ ਪੰਜਾਬ ਫ਼ਰੈਂਡਜ ਕਲੱਬ ਭਿੱਖੀਵਿੰਡ ਵੱਲੋਂ ਅੱਜ ਸਰਕਾਰੀ ਮਿਡਲ ਸਕੂਲ ਪਿੰਡ ਭਗਵਾਨਪੁਰਾ ਵਿਖੇ ਗੁਲਸ਼ਨ ਅਲਗੋਂ, ਗੁਰਜੰਟ ਕਲਸੀ, ਹੈਪੀ ਸੰਧੂ, ਬਲਜੀਤ ਸਿੰਘ ਫਰਦੀਪੁਰ, ਪ੍ਰਮੋਦ ਅਲਗੋਂ ਵੱਲੋਂ ਸਕੂਲ ਵਿੱਚ 100 ਦੇ ਕਰੀਬ ਪੜ੍ਹ ਰਹੇ ਵਿਦਿਆਰਥੀਆਂ ਨੂੰ ਇੱਕ ਟਿਫਨ ਬਾਕਸ ਅਤੇ ਪਾਣੀ ਵਾਲੀਆਂ ਬੋਤਲਾਂ ਦਿੱਤੀਆਂ ਗਈਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਰੰਗਲਾ ਪੰਜਾਬ ਫ਼ਰੈਂਡਜ ਕਲੱਬ ਭਿੱਖੀਵਿੰਡ ਦੇ ਪ੍ਰਧਾਨ ਗੁਲਸ਼ਨ ਕੁਮਾਰ ਅਲਗੋਂ ਨੇ ਕਿਹਾ ਕਿ ਮੈਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਬੱਚਿਆਂ ਨੂੰ ਇੱਕ ਟਿਫਨ ਬਾਕਸ ਅਤੇ ਪਾਣੀ ਵਾਲੀਆਂ ਬੋਤਲਾਂ ਦਾ ਮੁਹੱਈਆ ਕਰਵਾਇਆ ਹੈ ਅਤੇ ਨਾਲ ਹੀ ਬੱਚਿਆਂ ਨੂੰ ਕਿਹਾ ਕਿ ਜੋ ਬੱਚਾ ਵਧੀਆ ਪੜ੍ਹੇਗਾ ਅਤੇ ਆਪਣੇ ਟੀਚਰ ਦੇ ਕਹਿਣ ਤੇ ਚੱਲੇਗਾ, ਉਸ ਨੂੰ ਸਾਡੇ ਕਲੱਬ ਵੱਲੋਂ ਵੱਡੇ ਪੱਧਰ ਤੇ ਸਹਿਯੋਗ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜੋ ਗਰੀਬੀ ਰੇਖਾ ਵਿੱਚ ਗਰੀਬ ਭਾਈਚਾਰੇ ਦੇ ਬੱਚੇ ਪੜ੍ਹ ਰਹੇ ਹਨ, ਉਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਈਏ ਤਾਂ ਜੋ ਆਪਣੇ ਆਉਣ ਵਾਲੇ ਸਮੇਂ ਵਿੱਚ ਉਹ ਚੰਗੇ ਮੁਕਾਮ ਤੇ ਪਹੁੰਚ ਸਕਣ ਅਤੇ ਆਪਣੇ ਪਿੰਡ ਅਤੇ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨਗੇ। ਉਹਨਾਂ ਨੇ ਕਿਹਾ ਕਿ ਸਾਡਾ ਕਲੱਬ ਵੱਲੋਂ ਹੋਰ ਵੀ ਪਿੰਡਾਂ ਦੇ ਵਿੱਚ ਸਰਕਾਰੀ ਸਕੂਲਾਂ ਵਿੱਚ ਪੜ੍ਹ ਰਹੇ ਗਰੀਬ ਬੱਚਿਆਂ ਨੂੰ ਸਹਿਯੋਗ ਦੇਣ ਦੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਉਹਨਾਂ ਨੇ ਕਿਹਾ ਕਿ ਆਪਾਂ ਸਾਰਿਆਂ ਨੂੰ ਪਾਰਟੀਬਾਜ਼ੀ ਛੱਡ ਕੇ ਇਹਨਾਂ ਚੰਗਿਆਂ ਕੰਮਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਆਪਣੇ ਪੰਜਾਬ ਵਿੱਚ ਕੋਈ ਵੀ ਗਰੀਬੀ ਰੇਖਾ ਵਿੱਚ ਆਉਣ ਵਾਲਾ ਬੱਚਾ ਇਸ ਵਿੱਦਿਆ ਤੋਂ ਵਾਂਝਾ ਨਾ ਰਹਿ ਜਾਵੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਿੰਸੀਪਲ ਸੁਖਦੇਵ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪ੍ਰਧਾਨ ਗੁਲਸ਼ਨ ਕੁਮਾਰ ਅਲਗੋਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੇ ਸਕੂਲ ਦੇ ਵਿਦਿਆਰਥੀਆਂ ਨੂੰ ਇਸ ਤਰ੍ਹਾਂ ਦਾ ਸਹਿਯੋਗ ਕਰਨ ਦਾ ਉਪਰਾਲਾ ਕੀਤਾ ਗਿਆ ਹੈ ਅਤੇ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਉਹਨਾਂ ਨੇ ਕਿਹਾ ਕਿ ਜੇ ਸਾਰੇ ਹੀ ਗੁਲਸ਼ਨ ਕੁਮਾਰ ਅਲਗੋਂ ਵਰਗੀ ਸੋਚ ਰੱਖਣ ਤਾਂ ਪੰਜਾਬ ਦਾ ਵੱਡੇ ਵੱਡੇ ਪੱਧਰ ਤੇ ਸੁਧਾਰ ਹੋ ਸਕਦਾ ਹੈ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ ਇਸ ਰਿਪੋਰਟ ਦੇ ਜ਼ਰੀਏ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਕਿਹੜਾ ਸਕੂਲ ਹੈ ਜੀ?
ਭਗਵਾਨਪੁਰਾ ਮਿਡਲ ਸਕੂਲ। ਬਹੁਤ ਵਧੀਆ ਗੱਲ ਆ ਵੀ ਜਿਹੜਾ ਬੱਚਿਆਂ ਦੇ ਬਹੁਤ ਹੀ ਖਿਆਲ ਰੱਖਦੇ। ਅੱਗੇ ਵੀ ਇਹਨਾਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਇਨਵੇਟਰ, ਬੱਚਿਆਂ ਨੂੰ ਕਿਤਾਬਾਂ ਲੈ ਕੇ ਦਿੱਤੀਆਂ, ਹੋਰ ਵੀ ਗਰੀਬ ਬੱਚਿਆਂ ਦੀਆਂ ਫੀਸਾਂ ਦਿੱਤੀਆਂ। ਇੱਕ ਇਹੋ ਜਿਹੀ ਸੋਚ ਜਿਹੜੀ ਸਾਡੇ ਸਮਾਜ ਦੇ ਵਿੱਚ ਜ਼ਰੂਰੀ ਹੋਣੀ ਚਾਹੀਦੀ ਆ, ਜਿਹੜਾ ਵੀ ਜਿੰਨਾ ਵੀ ਹੋ ਸਕੇ ਬੱਚਿਆਂ ਦਾ ਵੱਧ ਤੋਂ ਵੱਧ ਬੱਚਿਆਂ ਦੇ ਪ੍ਰਤੀ ਇਹੋ ਜਿਹਾ ਭਾਵਨਾ ਰੱਖਣੀ, ਮੈਂ ਕਹਿੰਦਾ ਬਹੁਤ ਸੋਹਣੀ ਸੋਚ। ਸਾਡਾ ਇਹੋ ਹੀ ਸਾਰਿਆਂ ਨੂੰ ਬੇਨਤੀ ਹੈ ਵੀ ਜਿੰਨਾ ਵੀ ਹੋ ਸਕੇ ਆਪਣੀ ਇੱਕ ਕਮਾਈ ਦੇ, ਚੰਗੀ ਕਮਾਈ ਦੇ ਵਿੱਚੋਂ ਕੁਝ ਨਾ ਕੁਝ ਹਿੱਸਾ ਕੱਢ ਕੇ ਬੱਚਿਆਂ ਨੂੰ ਕਿਤਾਬਾਂ, ਕਾਪੀਆਂ, ਟਿਫਨ, ਚਾਹੇ ਪਾਣੀ ਵਾਲੀਆਂ ਬੋਤਲਾਂ, ਕੁਝ ਨਾ ਕੁਝ ਜਿਹੜੇ ਗਰੀਬ ਬੱਚੇ ਉਹਨਾਂ ਨੂੰ ਜ਼ਰੂਰ ਆਪਣੀ ਮਦਦ ਕਰਨੀ ਚਾਹੀਦੀ ਆ। ਆਪਣੇ ਲਗਭਗ 108 ਦੇ ਨਜ਼ਦੀਕ ਬੱਚੇ ਆ।
ਵੀਰ ਜੀ, ਮੈਂ ਗੁਲਸ਼ਨ ਕੁਮਾਰ ਅਲਗੋਂ। ਮੈਂ ਆਪਣੇ ਭਰਾਵਾਂ ਦੇ ਸੰਯੋਗ ਦੇ ਨਾਲ ਭਗਵਾਨਪੁਰ ਪਿੰਡ ਆਇਆ ਹਾਂ। ਇੱਕ ਛੋਟਾ ਜਿਹਾ ਸਕੂਲ ਆ। ਮੈਂ ਵੇਖਿਆ, ਬਹੁਤ ਮਨ ਖੁਸ਼ ਹੋਇਆ। ਬੱਚੇ ਬਹੁਤ ਸਿਆਣੇ ਸੀ। ਸਭ ਤੋਂ ਡਿਪੈਂਡ ਕਰਦਾ ਟੀਚਰ ਤੇ, ਟੀਚਰ ਵੀ ਬਹੁਤ ਵਧੀਆ ਸੀ। ਮੈਂ ਆਇਆ, ਮੈਂ ਬੱਚਿਆਂ ਨੂੰ ਇੱਕ ਟਿਫਨ ਤੇ ਇੱਕ ਬੋਤਲ ਦਿੱਤੀ ਆ। ਨਾਲ ਬੱਚਿਆਂ ਨੂੰ ਕੁਝ ਗੱਲਾਂ ਸਮਝਾਉਣ ਵਾਲੀਆਂ ਸਮਝਾਈਆਂ। ਬੱਚਿਆਂ ਨੂੰ ਮੈਂ ਇਹ ਆਖਿਆ ਕਿ ਤੁਸੀਂ ਡਿਸਪਲਿਨ ਨਾਲ ਆਉਣਾ, ਯੂਨੀਫਾਰਮ ਪਾ ਕੇ ਵਧੀਆ ਪੜ੍ਹਨਾ ਹੈ, ਛੁੱਟੀ ਨਹੀਂ ਕੋਈ ਕਰਨੀ, ਟੀਚਰਾਂ ਦਾ ਕਹਿਣਾ ਮੰਨਣਾ ਹੈ, ਮਾਪਿਆਂ ਦੀ ਇੱਜ਼ਤ ਕਰਨੀ ਆ। ਇਹੋ ਜਿਹੀਆਂ ਗੱਲਾਂ ਕੁਝ ਸਮਝਾਉਣੀਆਂ ਸੀ। ਸਮਝਾ ਕੇ ਮੈਨੂੰ ਇਹ ਸੀ ਕਿ ਇਹ ਬੱਚਿਆਂ 'ਚੋਂ ਆਪਾਂ ਨੂੰ ਬਹੁਤ ਭਵਿੱਖ ਦਿਖਦਾ ਹੈ। ਇਹ ਬੱਚੇ ਆਉਣ ਵਾਲੇ ਅਫਸਰ ਸਾਡੇ। ਅਸੀਂ ਇਹ ਬੱਚਿਆਂ ਦੀ ਇੱਜ਼ਤ ਕਰਾਂਗੇ ਨਾ, ਤੇ ਇਹ ਆਪਣੀ ਇੱਜ਼ਤ ਕਰਨਗੇ। ਆਉਣ ਵਾਲੇ ਟਾਈਮ ਤੇ ਇਹ ਅਫਸਰ ਬਣਨਗੇ। ਅਸੀਂ ਸਿਆਸਤਾਂ, ਹੋਰ ਚੀਜ਼ਾਂ ਸਾਰੀਆਂ ਛੱਡ ਕੇ ਅਸੀਂ ਬੱਚਿਆਂ ਵੱਲ ਧਿਆਨ ਦਈਏ, ਜੋ ਕਿ ਬੱਚੇ ਪੜ੍ਹਨ ਤੇ ਆਉਣ ਵਾਲੇ ਅਫਸਰ ਬਣਨ, ਇਹ ਪੰਜਾਬ ਦਾ ਭਲਾ ਕਰ ਸਕਣ, ਦੇਸ਼ ਦਾ ਭਲਾ ਕਰ ਸਕਣ। ਜੀ ਅਸੀਂ ਅੱਜ ਨਾ 100 ਪੀਸ ਸਟੂਡੈਂਟ ਸੀ, 100 ਸਟੂਡੈਂਟ ਸੀ, ਉਹਨਾਂ ਨੂੰ 100 ਪੀਸ ਟਿਫਨ ਤੇ ਬੋਤਲ ਵੰਡੀ ਆ। ਤੇ ਅਗਾਂਹ ਅਸੀਂ ਹੋਰ ਵੀ ਸਕੂਲਾਂ 'ਚ ਜਿੱਥੇ ਸਾਡਾ ਟੀਚਰ ਸਟਾਫ ਵਧੀਆ ਹੋਊਗਾ, ਜਿੱਥੇ ਬੱਚੇ ਪੜ੍ਹਨ ਵਾਲੇ ਆ, ਅਸੀਂ ਕੋਈ ਅਣਗਹਿਲੀ ਨਹੀਂ ਕਰਾਂਗੇ। ਅਸੀਂ ਹਰ ਇੱਕ ਸਕੂਲ 'ਚ ਜਾਣ ਦੀ ਕੋਸ਼ਿਸ਼ ਕਰਾਂਗੇ, ਬੱਚਿਆਂ ਦਾ ਵੱਧ ਤੋਂ ਵੱਧ ਯੋਗਦਾਨ ਪਾਵਾਂ, ਬੱਚੇ ਵਧੀਆ ਤਰੀਕੇ ਨਾਲ ਜਿਹੜਾ ਪੜ੍ਹਨ, ਹੌਸਲਾ ਅਫਜ਼ਾਈ ਕਰਾਂਗੇ ਬੱਚਿਆਂ ਦੀ। ਨਹੀਂ ਵੀਰ ਜੀ, ਅਸੀਂ ਨਾ ਇੱਕ ਨਿੱਜੀ, ਇੱਕ ਨਾ ਕੋਈ ਪਾਰਟੀ ਆ, ਇੱਕ ਸੰਸਥਾ ਹੈ ਸਾਡੀ ਛੋਟੀ ਜਿਹੀ, ਉਹਨਾਂ ਸੰਯੋਗ ਨਾਲ, ਜਿਵੇਂ ਗੋਪਾਲ ਬਰਤਨ ਸਟੋਰ, ਗੁਰਜੰਟ ਕਲਸੀ ਆ, ਸੰਧੂ ਸਾਹਿਬ ਹੋਣੀ, ਹੋਰ ਵੀਰਾਂ ਸੰਯੋਗ ਦੇ ਨਾਲ ਹੀ ਸਾਰੇ ਰਲ ਮਿਲ ਕੇ ਬਸ ਇਦਾਂ ਹੀ ਸੈਟਿੰਗ ਕਰ ਲਈਦੀ ਹੈ। ਵੀਰ ਜੀ, ਮੈਸੇਜ ਮੈਂ ਇਹੋ ਲੋਕਾਂ ਨੂੰ ਬੇਨਤੀ ਕਰਦਾ, ਆਪਣੇ ਭੈਣ ਭਰਾਵਾਂ ਨੂੰ, ਅਸੀਂ ਨਾ ਸਾਰੀਆਂ ਸਿਆਸਤਾਂ ਛੱਡ ਦਈਏ, ਸਕੂਲਾਂ 'ਚ ਧੜੇਬੰਦੀ ਖਤਮ ਕਰ ਦਈਏ, ਸਕੂਲਾਂ 'ਚ ਅਸੀਂ ਯੋਗਦਾਨ ਪਾਈਏ ਬੱਚਿਆਂ ਨੂੰ ਵਧੀਆ ਪੜ੍ਹਾਈ ਦਾ। ਜਿਹੜੇ ਬੱਚੇ ਤੋਂ ਯੂਨੀਫਾਰਮ ਨਹੀਂ ਲਈ ਜਾਂਦੀ, ਪਿੰਡ ਵਾਲੇ ਰਲ ਕੇ ਯੂਨੀਫਾਰਮਾਂ ਲੈ ਕੇ ਦੇਣ, ਬੁੱਕਸ ਲੈ ਕੇ ਦੇਣ, ਹੋਰ ਜਿਹੜੇ ਬੱਚਿਆਂ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਦੇਣ। ਕੋਈ ਜਾਣੀ ਕਿ ਨਜਾਇਜ਼ ਧੜੇਬੰਦੀਆਂ, ਸਿਆਸਤਾਂ, ਇਹਨਾਂ ਤੋਂ ਪਾਸੇ ਹੋ ਜਾਓ। ਸਾਡਾ ਆਉਣ ਵਾਲਾ ਭਵਿੱਖ ਹੈ ਇਹ। ਸਾਨੂੰ ਪੰਜਾਬ ਨੂੰ ਇਹ ਬਚਾਉਣਗੇ, ਸਾਡੇ ਦੇਸ਼ ਦਾ ਨਾਂ ਰੋਸ਼ਨ ਕਰਨਗੇ। ਇਸੇ ਬੱਚਿਆਂ ਨੇ ਹੀ ਨਾਂ ਰੋਸ਼ਨ ਕਰਨਾ ਹੈ।